ਕੋਈ ਫਿਕਰ ਨਹੀਂ ਸੀ ਇਹਨਾਂ ਦੇ ਹੁੰਦੇ ਸਾਨੂੰ, ਬਟ ਹੁਣ ਐਂ ਲੱਗਦਾ ਜਿੱਦਾਂ ਕੋਈ ਬਹੁਤ ਹੀ ਕੁਛ ਰਿਹਾ ਹੀ ਨਹੀਂ ਸਾਡਾ। ਹੁਣ ਤਾਂ ਪਰਮਾਤਮਾ ਨੇ ਬਾਂਹ ਫੜੀ ਸੀ। ਹੁਣ ਬਹੁਤ ਲੋਕ ਕਹਿੰਦੇ ਵੀ ਸੀ ਹਾਂ ਯਾਰ ਇੱਦਾਂ ਨਾ ਬਹੁਤ ਚੱਲ ਵਧੀਆ ਹੋ ਰਿਹਾ, ਸਾਰਾ ਹੋ ਰਿਹਾ, ਪਰ ਬਹੁਤ ਦੁੱਖਦਾਇਕ ਹੋਇਆ ਜਿਹੜਾ ਇਹ ਜੋ ਵੀ ਹੋਇਆ ਜੀ।
ਫਾਦਰ ਸਾਹਿਬ ਦਾ ਜਾਣਾ ਬੜਾ ਇੱਕ ਆਪਾਂ ਕਹਿ ਰਹੇ ਹਾਂ ਨਾ, ਇੱਕ ਬੋਹੜ ਦੀ ਤਰ੍ਹਾਂ ਹੁੰਦਾ ਬਾਪ ਜਿਹੜਾ ਹੁੰਦਾ, ਪਿਤਾ ਦਾ ਸਾਇਆ ਹੋਣਾ ਬਹੁਤ ਵੱਡਾ ਇੱਕ ਆਪਾਂ ਕਹਿ ਲਈਏ ਬਚਪਨ ਤੋਂ ਲੈ ਕੇ ਜਵਾਨੀ ਤੱਕ ਆਪਾਂ ਨੂੰ ਚੰਗੇ ਮਾੜੇ ਦੀ ਪਹਿਚਾਣ ਕਰਾਉਂਦਾ। ਕਿੱਦਾਂ ਇਹ ਭਾਣਾ ਜਿਹੜਾ ਹੈਗਾ ਵਰਤਿਆ?
ਬਸ ਕੁਛ ਨਹੀਂ ਵੀਰ ਜੀ, 2-3 ਦਿਨ ਹੋਏ ਸੀ, ਥੋੜ੍ਹੇ ਸਾਹ ਜਿਹੀ ਦੀ ਸ਼ਾਇਦ ਪ੍ਰੋਬਲਮ ਜਿਹੀ ਹੋ ਗਈ ਮਾੜੀ ਮੋਟੀ, ਹੋਸਪਿਟਲ ਦਾਖਲ ਕਰਵਾਏ ਅਤੇ ਕੱਲ੍ਹ ਉਹਨਾਂ ਦੀ ਡੈਥ ਹੋ ਗਈ ਹੈ ਜੀ। ਮਤਲਬ ਕੋਈ ਫਿਕਰ ਨਹੀਂ ਸੀ ਇਹਨਾਂ ਦੇ ਹੁੰਦੇ ਸਾਨੂੰ, ਬਟ ਹੁਣ ਐਂ ਲੱਗਦਾ ਜਿੱਦਾਂ ਕੋਈ ਬਹੁਤ ਹੀ ਕੁਛ ਰਿਹਾ ਹੀ ਨਹੀਂ ਸਾਡਾ। ਬਹੁਤ ਬਹੁਤ ਬੈਡ ਫੀਲ ਹੋ ਰਿਹਾ ਜੀ।
ਕੀ ਨਾਮ ਕੀ ਸੀ?
ਰਜਿੰਦਰ ਸਿੰਘ ਸੀ ਜੀ ਮੇਰੇ ਡੈਡੀ ਦਾ ਨਾਮ ਜੀ।
ਤੇ ਇੱਕ ਆਪਾਂ ਕਹਿ ਲਈਏ ਕਿ ਜਿੱਦਾਂ ਕਿ ਇੱਕ ਮੈਂ ਗੱਲ ਕਰ ਰਿਹਾ ਸੀ ਕਿ ਫਾਦਰ ਸਾਹਿਬ ਜਿਹੜੇ ਹੁੰਦੇ ਨੇ ਇੱਕ ਬੋਹੜ ਦੀ ਤਰ੍ਹਾਂ ਹੁੰਦੇ ਨੇ।
ਬਿਲਕੁਲ ਜੀ।
ਕਿੰਨਾ ਕੁ ਹੁਣ ਇੱਕ ਪਰਿਵਾਰ 'ਤੇ ਇੱਕ ਬੜੀ ਵੱਡੀ ਇੱਕ ਬਿਪਤਾ ਇਸ ਸਮੇਂ ਜਿਵੇਂ ਪੈ ਚੁੱਕੀ ਹੈ, ਕਿੱਦਾਂ ਹੁਣ ਅੱਗੇ ਤੁਸੀਂ ਸੋਚ ਰਹੇ ਵੀ ਕੀ ਕੀ ਕਰਨਾ ਹੁਣ ਅੱਗੇ?
ਜੀ ਜੀ। ਜ਼ਿੰਮੇਵਾਰੀਆਂ ਹੋਰ ਜ਼ਿਆਦਾ ਹੋ ਗਈਆਂ ਜੀ। ਅੱਗੇ ਬਾਪੂ ਬੈਠੇ ਸੀਗੇ ਪਿਤਾ ਜੀ ਘਰੇ, ਭੱਜ ਨੱਠ ਕਰਦੇ ਰਹਿੰਦੇ ਸੀ, ਦਿਨ ਰਾਤ ਕੰਮ ਕਾਰਾਂ 'ਤੇ ਦੌੜ ਲੱਗੀ ਹੋਈ ਸੀ। ਹੁਣ ਥੋੜ੍ਹੀ ਜਿਹੀ ਬੇਫਿਕਰੀ ਸੀਗੇ, ਪਿਓ ਹੁੰਦੇ ਸੀ ਘਰੇ ਅਤੇ ਮਤਲਬ ਕੋਈ ਹੁੰਦਾ ਹੀ ਨਹੀਂ ਸੀ ਮਾਇੰਡ ਦੇ ਵਿੱਚ, ਚੱਲ ਬੈਠੇ ਆ, ਦਿਨ ਰਾਤ ਅਸੀਂ ਆਪਣਾ ਕੰਮ ਵੱਲ ਧਿਆਨ ਦਿੱਤਾ ਹੋਇਆ, ਲੱਗੇ ਹੋਏ ਆ ਕਰਨ ਵਾਸਤੇ। ਹੁਣ ਜ਼ਿੰਮੇਵਾਰੀਆਂ ਹੋਰ ਬਹੁਤ ਜ਼ਿਆਦਾ ਵੱਧ ਗਈਆਂ ਪਰਿਵਾਰ ਦੀਆਂ। ਕੋਈ ਨਹੀਂ ਜੀ, ਚਲੋ ਕੀ ਕਰ ਸਕਦੇ।
ਜਿੱਦਾਂ ਕਿ ਤੁਹਾਡਾ ਨਾਮ ਇੱਕ ਬਹੁਤ ਵੱਡੇ ਨਾਮ ਵਜੋਂ ਜਾਣਿਆ ਜਾਂਦਾ ਹੈ ਪੰਜਾਬੀ ਮਿਊਜ਼ਿਕ ਦੇ ਵਿੱਚ, ਅਤੇ ਜਿੱਦਾਂ ਕਿ ਤੁਹਾਡੇ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਹੁਣ ਤੁਹਾਡਾ ਨਾਮ ਬਹੁਤ ਵੱਡਾ ਹੈ, ਅਤੇ ਹੁਣ ਜਦੋਂ ਉਹਨਾਂ ਦਾ ਦੇਖਣ ਦਾ ਸਮਾਂ ਆਇਆ ਅਤੇ ਪਰ ਉਹਨਾਂ ਦਾ ਇਸ ਤਰ੍ਹਾਂ ਜਾਣਾ ਕੀ ਲੱਗਦਾ ਹੁਣ?
ਬਹੁਤ ਦੁੱਖਦਾਇਕ ਹੋਇਆ ਜੀ, ਬਹੁਤ ਬੁਰਾ ਹੋਇਆ ਜੀ, ਬਹੁਤ ਬੁਰਾ ਹੋਇਆ। ਹੁਣ ਤਾਂ ਪਰਮਾਤਮਾ ਨੇ ਬਾਂਹ ਫੜੀ ਸੀ। ਹੁਣ ਬਹੁਤ ਲੋਕ ਕਹਿੰਦੇ ਵੀ ਸੀ ਹਾਂ ਯਾਰ ਇੱਦਾਂ ਨਾ ਬਹੁਤ ਚੱਲ ਵਧੀਆ ਹੋ ਰਿਹਾ, ਸਾਰਾ ਹੋ ਰਿਹਾ, ਪਰ ਬਹੁਤ ਦੁੱਖਦਾਇਕ ਹੋਇਆ ਜਿਹੜਾ ਇਹ ਜੋ ਵੀ ਹੋਇਆ ਜੀ।
ਜਦੋਂ ਤੁਸੀਂ ਇਸ ਪੰਜਾਬੀ ਮਿਊਜ਼ਿਕ ਦੇ ਵਿੱਚ ਪੈਰ ਰੱਖਿਆ ਤਾਂ ਉਸ ਸਮੇਂ ਕੋਈ ਉਹਨਾਂ ਦੀ ਡਾਂਟ ਵੀ ਹੋਣੀ ਵੀ ਨਹੀਂ ਤੂੰ ਪੜ੍ਹਿਆ ਕਰ, ਇਹ ਇੱਕ ਹੋਰ ਪਾਸੇ ਪੈ ਗਿਆ, ਅਤੇ ਉਹ ਚੀਜ਼ਾਂ ਵੀ ਯਾਦ ਹੋਣੀ, ਚੰਗੀਆਂ ਮਾੜੀਆਂ ਉਹਨਾਂ ਦੀਆਂ ਯਾਦਾਂ ਜ਼ਰੂਰ ਨਾਲ ਜੁੜੀਆਂ ਹੋਣਗੀਆਂ।
ਨਹੀਂ, ਪਾਪਾ ਨੇ ਕਦੇ ਨਹੀਂ ਇੱਦਾਂ ਰੋਕਿਆ ਜੀ, ਬਟ ਚਲੋ ਕਈ ਵਾਰ ਰਿਸ਼ਤੇਦਾਰ ਮਾੜੇ ਮੋਟੇ ਹੁੰਦੇ ਆ, ਸਟਾਰਟਿੰਗਾਂ 'ਚ ਹੋ ਜਾਂਦੀਆਂ ਗੱਲਾਂ ਬਾਤਾਂ, ਪਰ ਪਾਪਾ ਹਮੇਸ਼ਾ ਸਪੋਰਟਿਵ ਰਹੇ ਨਾਲ ਜੀ। ਜਦੋਂ ਵੀ ਜੋ ਵੀ ਚੀਜ਼ ਦੀ ਲੋੜ ਪਈ ਆ ਨਾਲ ਖੜ੍ਹੇ ਆ ਹਮੇਸ਼ਾ ਜੀ।
ਕਿੰਨੀ ਕੁ ਉਮਰ ਦੀ ਗੱਲ ਕਰੀਏ, ਕਿੰਨੀ ਕੁ ਉਮਰ ਸੀਗੀ?
60 65 ਕੁ ਸਾਲ ਦੀ ਉਮਰ ਬਸ, ਵੱਧ ਤੋਂ ਵੱਧ ਜੀ, ਇੰਨਾ ਕੁ ਸੀ ਜੀ।
ਪਹਿਲਾਂ ਕਦੀ ਇਸ ਤਰ੍ਹਾਂ ਦੀ ਕੋਈ ਦਿੱਕਤ ਆਈ ਹੈ ਉਹਨਾਂ ਨੂੰ ਵੀ ਕੁਝ ਲੱਗਿਆ ਹੋਵੇ ਕੋਈ ਬਿਮਾਰ ਚੱਲ ਰਹੇ ਨੇ?
ਹਾਂ, ਮਾੜਾ ਮੋਟਾ ਹੋ ਜਾਂਦਾ ਜੀ ਕਦੇ, ਬਟ ਨੋਰਮਲੀ ਮੈਡੀਸਨ ਲੈ ਕੇ ਠੀਕ ਹੋ ਜਾਂਦੇ ਸੀ, ਉਹ ਵੀ ਆਪਣਾ ਜਿੱਦਾਂ ਲੋਕਲ ਡਾਕਟਰ ਤੋਂ। ਬਟ ਇਹ ਹੁਣ ਜ਼ਿਆਦਾ ਸੀਰੀਅਸ ਹੋ ਗਿਆ ਜੀ ਥੋੜ੍ਹਾ।
ਕੰਮਕਾਰ ਕੀ ਸੀਗਾ ਉਹਨਾਂ ਦਾ?
ਇਹਨਾਂ ਦੀ ਸਰਵਿਸ ਸੀਗੀ ਜੀ ਆਪਣੇ ਐਕਸਾਈਜ਼ ਮਹਿਕਮੇ ਦੇ ਵਿੱਚ, ਰਿਟਾਇਰ ਸੀ, ਲੋਕਡਾਊਨ ਦੇ ਵਿੱਚ ਰਿਟਾਇਰਮੈਂਟ ਹੋਇਆ ਜੀ ਬਸ।